ਨਰੋਟ ਜੈਮਲ ਸਿੰਘ ਪਹੁੰਚੇ ਹੈਗੇ, ਉਹ ਵਾਟਰ ਸਪਲਾਈ ਦਾ ਉਦਘਾਟਨ ਹੈਗਾ, ਕੀ ਕਹਿਣਾ ਤੁਹਾਡਾ?
ਅ, ਅੱਜ ਫਿਰ ਇੱਕ ਵਾਰ ਮੈਂ ਆਪਣੇ ਹਲਕੇ ਦੇ ਪਿਆਰੇ ਲੋਕਾਂ 'ਚ ਆਇਆ। ਸੋ ਅ, ਮੇਰਾ ਬਹੁਤ ਹੀ ਅ, ਪਿਆਰਾ ਔਰ ਇਤਿਹਾਸਕ ਪਿੰਡ ਨਰੋਟ ਜੈਮਲ ਸਿੰਘ, ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਕਿੱਲਤ ਮਹਿਸੂਸ ਹੁੰਦੀ ਸੀਗੀ। ਸੋ ਮੈਂ ਧੰਨਵਾਦ ਕਰਦਾ ਅ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅ, ਜਿਨ੍ਹਾਂ ਨੇ ਅੱਜ ਇਸ ਪਿੰਡ ਨੂੰ ਪੰਜ ਕਰੋੜ ਪਚਵੰਜਾ ਲੱਖ ਰੁਪਈਆ ਮਤਲਬ ਵਾਟਰ ਸਪਲਾਈ ਦਾ ਜਿਹੜਾ ਆ ਉਹ ਸਾਰਾ ਹੀ ਸਿਸਟਮ ਦੂਰ ਕਰਨ ਦੇ ਲਈ ਅ, ਦਿੱਤਾ। ਸੋ ਅੱਜ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਪੰਜ ਕਰੋੜ ਪਚਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵੱਡੀ ਤੇ ਸ਼ਾਨਦਾਰ ਵਾਟਰ ਸਪਲਾਈ ਦਾ ਨਿਰਮਾਣ ਦਾ ਅੱਜ ਇੱਥੇ ਨੀਂਹ ਪੱਥਰ ਰੱਖਿਆ। ਸੋ ਇਹ ਗਿਆਰਾਂ ਕਿਲੋਮੀਟਰ, ਲਗਭਗ ਗਿਆਰਾਂ ਕਿਲੋਮੀਟਰ ਜਿਹੜੀ ਪਾਈਪਲਾਈਨ ਪੈਣੀ ਹੈ ਤੇ ਪੰਜਾਹ ਲੱਖ ਗੈਲਨ ਜਿਹੜਾ ਪਾਣੀ ਹੈ ਕਪੈਸਿਟੀ ਦਾ ਉਹ ਅ, ਟੈਂਕੀ ਬਣੇਗੀ। ਸੋ ਮੈਂ ਸਮਝਦਾ ਕਿ ਅ, ਪਾਣੀ ਅ, ਜਿਹੜੀ ਸਭ ਤੋਂ ਮੁੱਢਲੀ ਲੋੜ ਆ ਮਨੁੱਖ ਦੀ, ਔਰ ਪਾਣੀ ਹੀ ਕਈ ਬਿਮਾਰੀਆਂ ਨੂੰ ਮਾਤ ਪਾਉਂਦਾ। ਜੇ ਪਾਣੀ ਚੰਗਾ ਹੋਏਗਾ, ਸਾਫ਼ ਸੁਥਰਾ ਹੋਏਗਾ ਤੇ ਲੋਕ ਬਿਮਾਰੀਆਂ ਤੋਂ ਬਚਣਗੇ। ਸੋ ਅੱਜ ਫੇਰ ਇੱਕ ਵਾਰ ਅ, ਇੱਕ ਵੱਡਾ ਤੋਹਫਾ ਨਰੋਟ ਜੈਮਲ ਸਿੰਘ ਵਾਸੀਆਂ ਨੂੰ ਮਿਲਿਆ, ਔਰ ਇਸ ਤੋਂ ਪਹਿਲੋਂ ਵੀ ਅ, ਸਾਢੇ ਸਤਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਸੀਵਰੇਜ ਵਿਵਸਥਾ ਦਾ ਜਿਹੜਾ ਉਹ ਕੰਮ ਚੱਲ ਰਿਹਾ, ਔਰ ਹੋਰ ਬਹੁਤ ਸਾਰੇ ਕੰਮ ਅ, ਜਿਹੜੇ ਨਗਰ ਪੰਚਾਇਤ 'ਚ ਹੋਏ ਆ। ਆਮ ਆਦਮੀ ਕਲੀਨਿਕ ਆ, ਤੁਸੀਂ ਦੇਖ ਰਹੇ ਹੋ ਪਿੱਛੇ ਬਣਿਆ। ਅ, ਸੋ ਅੱਜ ਪਾਣੀ ਦੀ ਕਿੱਲਤ ਜਿਹੜੀ ਆ ਉਹ ਇਸ ਅ, ਨਗਰ ਨਿਵਾਸੀਆਂ ਨੂੰ ਅ, ਜਿਹੜੀ ਇਹਨਾਂ ਦੀ ਦੂਰ ਹੋ ਗਈ ਹੈ। ਤਾਂ ਮੈਂ ਸਮਝਦਾ ਵੀ ਘੱਟੋ ਘੱਟ ਤੀਹ ਸਾਲ ਤੱਕ, ਜੋ ਮੈਨੂੰ ਡਿਪਾਰਟਮੈਂਟ ਦੇ ਅਧਿਕਾਰੀ ਸਾਹਿਬਾਨਾਂ ਨੇ ਦੱਸਿਆ ਕਿ ਪੱਚੀ ਤੋਂ ਤੀਹ ਸਾਲ ਤੱਕ ਹੁਣ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਪਾਣੀ ਦੀ ਕੋਈ ਕਿੱਲਤ ਨਹੀਂ ਰਹਿਣੀ। ਸੋ ਸਮੁੱਚੇ ਨਗਰ ਵਾਸੀਆਂ ਨੂੰ ਮੁਬਾਰਕਾਂ, ਔਰ ਇੱਕ ਵਾਰ ਫੇਰ ਮੈਂ ਹਲਕੇ ਭੋਏ ਦੇ ਅੰਦਰ ਆਪਣੇ ਪਿਆਰੇ ਲੋਕਾਂ 'ਚ ਅੱਜ ਆਇਆ, ਔਰ ਮੈਨੂੰ ਇਹ ਉਦਘਾਟਨ ਕਰਦੇ ਹੋਏ ਜਿੱਥੇ ਮਾਣ ਵੀ ਮਹਿਸੂਸ ਹੋ ਰਿਹਾ, ਉੱਥੇ ਮੈਨੂੰ ਇਸ ਗੱਲ ਦੀ ਅ, ਤਸੱਲੀ ਵੀ ਹੈ ਕਿ ਮੈਂ ਇਸ ਨਗਰ ਦੇ ਲੋਕਾਂ ਨੂੰ ਇੱਕ ਫੇਰ ਅੱਜ ਵੱਡਾ ਪ੍ਰੋਜੈਕਟ ਜਿਹੜਾ ਆ ਉਹ ਸਮਰਪਿਤ ਕੀਤਾ। ਸੋ ਕਰੋੜਾਂ ਰੁਪਏ ਦੇ ਇਸ ਪ੍ਰੋਜੈਕਟ ਦੇ ਨਾਲ ਇੱਕ ਸ਼ਾਨਦਾਰ ਵਾਟਰ ਸਪਲਾਈ ਦਾ ਨਿਰਮਾਣ ਹੋਏਗਾ।
ਠੀਕ ਹੈ, thank.